ਹਾਂਜੀ ਬਾਈ ਜੀ, ਕੀ ਨਾਂ ਕੀ ਔਰ ਪਿੰਡ ਕਿਹੜਾ ਬਾਈ ਤੁਹਾਡਾ?
ਮੇਰਾ ਨਾਮ ਡਿੰਪੀ ਹੈ ਜੀ, ਪਿੰਡ ਗੁਰੂਸਰ ਹੈ ਮੇਰਾ।
ਬਾਈ ਜੀ, ਕੀ ਹੋਈ ਕੀ ਘਟਨਾ ਜਿਹੜੀ ਸੋਸ਼ਲ ਮੀਡੀਆ ਵਾਇਰਲ ਹੋਈ ਵੀਡੀਓ ਤੁਹਾਡੀ, ਕੀ ਲੱਗਦੀ ਤੁਹਾਡੇ ਔਰ?
ਹਾਂਜੀ, ਉਹ ਨਾ ਮੇਰੀ ਬਿਟੀਆ ਹੈ, ਗੁੜੀਆ ਮੇਰੀ, ਅਤੇ ਉਹ ਚੌਵੀ ਤਰੀਕ ਦੀ ਗੱਲ ਹੈ ਜੀ। ਟਾਈਮ ਸੀਗਾ ਕਰੀਬ ਚਾਰ ਕੁ ਵਜੇ ਦਾ ਟਾਈਮ ਸੀਗਾ ਸ਼ਾਮ ਦਾ।
ਜੀ
ਅਤੇ ਗੁੜੀਆ ਨਾ ਆਪਣੇ ਖੇਡ ਰਹੀ ਸੀ ਆਪਣੇ ਮੰਮਾ ਕੋਲੇ, ਅਤੇ ਮੇਰੇ ਪਾਪਾ ਸਬਜ਼ੀ ਲੈਣ ਗਏ ਹੈ ਦੁਕਾਨ 'ਤੇ, ਅਤੇ ਉਹਨਾਂ ਦੇ ਮਗਰ ਤੁਰ ਪਈ ਉਹ।
ਜੀ।
ਅਤੇ ਉਹਦਾ ਮੇਰੀ ਵਾਈਫ ਨੂੰ ਐਂ ਹੋ ਗਿਆ ਵੀ ਉਹ ਡੈਡੀ ਨਾਲ ਗਏ ਵੇ ਆ ਉੱਧਰ, ਨਾਲ ਜਾ ਵੜੀ ਡੈਡੀ ਦੇ, ਅਤੇ ਤਾਂ ਹੀ ਉਹਨਾਂ ਨੇ ਇੱਕ ਕੁ ਮਿੰਟ ਖਿਆਲ ਨਹੀਂ ਕੀਤਾ ਗਾ। ਫਿਰ ਜਦੋਂ ਉਹਨੂੰ ਬਾਅਦ 'ਚ ਕਿਹਾ ਵੀ ਚੱਲ ਮੈਂ ਫੋਨ ਕਰਕੇ ਪੁੱਛ ਹੀ ਲਵਾਂ ਇੱਕ ਵਾਰੀ, ਨਾਲ ਦੀ ਨਾਲ ਡੈਡੀ ਨੂੰ ਫੋਨ ਕੀਤਾ ਜਦੋਂ, ਅਤੇ ਡੈਡੀ ਕਹਿੰਦੇ ਵੀ ਮੇਰੇ ਨਾਲ ਨਹੀਂ ਗਈ। ਫਿਰ ਉਹ ਆਪਣੇ ਆਂਢ ਗੁਆਂਢ 'ਚ ਅਤੇ ਸਾਰੇ ਦੇਖਦੀ ਫਿਰੀ ਇੱਥੇ, ਅਤੇ ਨਾ ਮਿਲੀ ਗੁੜੀਆ। ਅਤੇ ਉਹ ਬਾਅਦ 'ਚ ਜਦੋਂ ਸੀ ਸੀ ਟੀ ਵੀ 'ਚ ਦੇਖਿਆ ਅਤੇ ਉਹ ਨਾ ਖੇਡਦੀ ਖੇਡਦੀ ਕਿਤੇ ਉਹਦੇ ਕੋਲ ਇੱਕ ਡੋਲ ਜਿਹੀ ਸੀਗੀ ਅਤੇ ਉਹ ਪਾਣੀ ਵਾਲੇ ਡਰੰਮ 'ਚ ਸਿੱਟ ਲਈ ਉਹਨਾਂ ਨੇ, ਗੁੜੀਆ ਨੇ। ਅਤੇ ਜਦੋਂ ਡੋਲ ਕੱਢਣ ਲੱਗੀ ਤਾਂ ਉਹਦੇ ਵਿੱਚ ਆਪ ਬੈਲੈਂਸ ਨਹੀਂ ਬਣਿਆ ਅਤੇ ਵਿੱਚ ਡਿੱਗ ਪਈ, ਮੂੰਹ 'ਤੇ ਮੂੰਹ ਡਿੱਗ ਪਈ ਵਿੱਚ।
ਜੀ।
ਅਤੇ
ਫਿਰ ਹੁਣ ਕੀ ਹਾਲਾਤ ਕੀ, ਉਸ ਤੋਂ ਬਾਅਦ ਕੀ ਹੋਇਆ ਕਿ ਫਿਰ ਉਸ ਤੋਂ ਬੱਚੇ ਨੂੰ ਦਿਖਾ ਦਾਖਲ ਵੀ ਕਰਾਇਆ ਕਿਤੇ?
ਉਸ ਤੋਂ ਬਾਅਦ ਹਾਂਜੀ, ਕਰੀਬ ਨੌ ਮਿੰਟ ਤੱਕ ਬੱਚਾ ਡਿੱਗਿਆ ਰਿਹਾ ਜੀ ਵਿੱਚ ਪਾਣੀ ਦੇ। ਅਤੇ ਫਿਰ ਉਹਨੂੰ ਜਦੋਂ ਪਤਾ ਲੱਗਿਆ, ਕੱਢਿਆ, ਫਿਰ ਕੋਲ ਮੋਟਰਸਾਈਕਲ ਦੀ ਸੀਟ 'ਤੇ ਪਾ ਕੇ ਉਹਨੂੰ ਮੂਧੇ ਪਾ ਕੇ ਪਾਣੀ ਕੱਢਿਆ ਗਿਆ ਉਹਦੇ ਪੇਟ 'ਚੋਂ, ਅਤੇ ਡਾਕਟਰ ਵੀ ਆ ਗਿਆ ਸੀ ਪਿੰਡੋਂ। ਅਤੇ ਫਿਰ ਉਹਨਾਂ ਨੂੰ ਗੁਆਂਢੀ ਸੀਗੇ ਆਪਣੇ ਨਾਲ ਘਰ ਵਾਲੇ ਮੁੰਡਾ, ਉਹ ਕਾਰ 'ਤੇ ਅਤੇ ਜੈਨ ਦੇ ਹੋਸਪਿਟਲ ਲੈ ਆਏ ਇੱਥੇ ਗਿੱਦੜਬਾਹਾ, ਅਤੇ ਇੱਥੇ ਫਿਰ ਉਹਨਾਂ ਨੇ ਰੈਫਰ ਕਰਤਾ ਸੀ ਬਠਿੰਡਾ। ਫਿਰ ਅਸੀਂ ਕੇ ਐਮ ਦਿੱਲੀ ਹੋਸਪਿਟਲ ਹੈ, ਚਿਲਡਰਨ ਹੋਸਪਿਟਲ ਬਠਿੰਡਾ, ਅਤੇ ਉੱਥੇ ਲੈ ਗਏ ਡਾਕਟਰ ਕੋਲੇ। ਫਿਰ ਉਹਨਾਂ ਨੇ ਇਲਾਜ ਸ਼ੁਰੂ ਕਰਤਾ ਬੱਚੇ ਦਾ। ਜਮਾਂ ਯਾਨੀ ਕਿ ਖਤਮ ਵਾਂਗੂ ਹੀ ਸੀਗਾ, ਥੋੜ੍ਹੇ ਥੋੜ੍ਹੇ ਸਾਹ ਚੱਲਦੇ ਸੀ ਬਸ।
ਜੀ।
ਅਤੇ ਜਦੋਂ ਘਰੋਂ ਲਿਆਂਦਾ ਉਦੋਂ ਸਾਹ ਚੱਲਦੇ ਨਹੀਂ ਸੀ, ਪਿੰਡੋਂ ਚੱਲਣ ਲੱਗੇ ਨਹਿਰਾਂ ਟੱਪ ਕੇ, ਉਦੋਂ ਥੋੜ੍ਹੇ ਥੋੜ੍ਹੇ ਸਾਹ ਚੱਲਣ ਲੱਗਿਆ ਗੁੜੀਆ ਦੇ।
ਹੁਣ ਕਿੰਨੇ ਕੁ ਹਾਲਾਤ ਕਿਸ ਤਰ੍ਹਾਂ, ਹੁਣ ਗੁੜੀਆ ਕਿਵੇਂ ਹੈ?
ਸਹੀ ਹੈ ਜੀ, ਡਾਕਟਰ ਸਾਹਿਬ ਵੀ ਬਹੁਤ ਹੈਰਾਨ ਰਹਿ ਗਏ ਜੀ ਤੋਂ, ਕਹਿੰਦੇ ਵੀ ਇੰਨੇ ਜਲਦੀ ਕਵਰ ਕੀਤਾ ਬੱਚੇ ਨੇ। ਅਤੇ ਅਸੀਂ ਛੱਬੀ ਤਰੀਕ ਨੂੰ ਸਾਨੂੰ ਛੁੱਟੀ ਮਿਲ ਗਈ ਸੀ।
ਕੀ ਮੈਸੇਜ ਕੀ ਦੇਣਾ ਚਾਹੋਗੇ ਬਾਈ ਜੀ, ਇਸ ਤਰ੍ਹਾਂ ਛੋਟੇ ਛੋਟੇ ਬੱਚੇ ਲਗਭਗ ਹਰੇਕ ਦੇ ਘਰੇ ਹੁੰਦੇ ਹਨ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਇਹੀ ਬਸ ਵੀ ਖਿਆਲ ਰੱਖਣ ਬੱਚਿਆਂ ਦਾ, ਅਤੇ ਇੱਕ ਜਿਵੇਂ ਆ ਪਾਣੀ ਵਾਲੇ ਕੋਈ ਡਰੰਮ ਹੁੰਦੇ ਆ, ਆਪਾਂ ਭਰ ਕੇ ਰੱਖ ਲੈਂਦੇ ਹਾਂ, ਅਤੇ ਇਹਨਾਂ ਨੂੰ ਵੀ ਨਾ ਭਰਨ, ਕਿਉਂਕਿ ਅਸੀਂ ਤਾਂ ਦੇਖ ਲੈਣਾ ਵੀ ਐਵੇਂ ਨਿੱਕੀ ਜਿਹੀ ਦੋ ਮਿੰਟਾਂ ਦਾ ਕੰਮ ਹੁੰਦਾ ਇਹ, ਬਾਅਦ 'ਚ ਭਰ ਲੈਣ ਜਾਂ ਕਿਵੇਂ ਕੋਈ ਹੋਰ ਥਾਂ ਰੱਖ ਲੈਣ ਕਿਤੇ, ਨਹੀਂ ਲੋਟ ਆਉਂਦਾ ਇਹ ਬੱਚੇ ਵਾਲੇ ਘਰੇ। ਛੋਟਾ ਬੱਚਾ ਹੁੰਦਾ ਨਾ, ਪਤਾ ਨਹੀਂ ਲੱਗਦਾ ਕਦੋਂ ਜਾ ਕੇ ਡਿੱਗ ਪੈਣਾ ਵਿੱਚ।